ਸਟੂਡੈਂਟ ਨੂੰ ਦੱਸ ਰਿਹਾ ਪੇਪਰ ਤੋਂ ਬਾਅਦ ਬੁਲਾ ਕੇ ਵੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਜਿਹੜਾ ਮੈਂ ਦੱਸਿਆ ਸੀ ਕਹਾਣੀਆਂ ਟੋਪਿਕ ਆਉਣਾ ਸੀ, ਉਹੀ ਆਇਆ।
8 ਤਰੀਕ ਦਾ ਪੇਪਰ ਹੋਇਆ, 8 ਤਰੀਕ ਨੂੰ ਐਫੀਡੇਵਿਟ ਦੇਤਾ ਜੀ। ਇਹਨਾਂ ਨੇ ਜੱਜ ਬਾਂਸਲ ਤੋਂ ਇਨਕੁਆਇਰੀ ਕਰਾਈ ਜੀ, ਕੋਈ ਇਨਕੁਆਇਰੀ ਦਾ ਸਿੱਟਾ ਨਹੀਂ ਦਿੱਤਾ ਇਹਨਾਂ ਨੇ ਜੀ। ਅਸੀਂ ਨਿਊਜ਼ 80 ਨੂੰ ਤੇ ਪ੍ਰਾਈਮ ਟੀਵੀ ਵਾਲਿਆਂ ਨੂੰ ਤੇ ਗਲੋਬਲ ਵਾਲਿਆਂ ਨੂੰ ਪਹਿਲਾਂ ਨਿਊਜ਼ ਦਿੱਤੀ ਸੀ, ਜੋ ਕਿ ਰਿਕਾਰਡ ਕਰਕੇ ਲੈ ਕੇ ਗਏ ਨੇ। ਸਾਡੇ ਲਈ ਵੀਡੀਓ ਵੀ ਹੈਗੀ ਉਹਨਾਂ ਦੀ, ਉਹਨਾਂ ਨੇ ਸਾਡੀ ਕਿਤੇ ਕੋਈ ਖਬਰ ਨਹੀਂ ਲਾਈ ਹੈਗੀ ਜੀ।
bhagwant mann ਨੂੰ ਵੀ ਇਹ ਵੀਡੀਓ ਭੇਜੂੰਗਾ, ਜੇ ਸੁਣੂਗਾ, ਕੰਮ ਕਰੂਗਾ ਤੇ ਚੰਗਾ ਰਹੂਗਾ। ਗੱਲਾਂ ਦੇ ਕੜਾਹ ਨਾਲ ਸਮੱਸਿਆਵਾਂ ਹੱਲ ਨਹੀਂ ਹੁੰਦੀਆਂ ਮਾਨ ਸਾਹਿਬ। ਸ਼ਿਕਾਇਤਾਂ ਬਹੁਤ ਆਉਂਦੀਆਂ ਚੇਅਰਮੈਨ ਸਾਹਿਬ ਤੁਹਾਡੀਆਂ, ਹਜੇ ਮੈਂ ਹੋਰ ਗੱਲਾਂ ਨਹੀਂ ਕਰਨੀਆਂ ਚਾਹੁੰਦਾ, ਤੁਸੀਂ ਸੁਧਰ ਜਾਓ। ਮੈਂ ਕਹਿਣਾ ਇਹ ਬੱਚਿਆਂ ਦਾ ਨੁਕਸਾਨ ਤੁਸੀਂ ਕਰ ਰਹੇ ਹੋ, ਇਹਨਾਂ ਜ਼ਿਆਦਤੀ ਕਰ ਰਹੇ ਹੋ ਔਰ ਇਹਦੇ ਵਾਸਤੇ ਖਮਿਆਜ਼ਾ ਆ ਤੁਸੀਂ ਭੁਗਤ ਰਹੇ ਹੋ। ਤੁਹਾਡੇ ਬਾਰੇ ਵੀਡੀਓ ਬਣ ਰਹੀ ਆ। ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਇੱਕ ਬਹੁਤ ਹੀ ਵਿਸ਼ੇਸ਼ ਖਬਰ ਲੈ ਕੇ ਆਇਆ ਅੱਜ। ਬੜੀ ਹੈਰਾਨ ਕਰਨ ਵਾਲੀ ਖਬਰ ਹੈ। ਅੱਜ ਮੇਰੇ ਕੋਲ ਪਹੁੰਚੇ ਨੇ ਉਹ ਐਪਲੀਕੈਂਟ ਵਿਦਿਆਰਥੀ ਜਿਹੜੇ ਸਟੈਨੋਗ੍ਰਾਫੀ ਦੇ ਟੈਸਟ ਦੇ ਵਿੱਚ ਬੈਠੇ, ਜਿਹੜਾ ਕੀਤਾ ਗਿਆ Punjab Subordinate Services Selection Board ਵੱਲੋਂ, ਜਿਹਦੇ ਚੇਅਰਮੈਨ Krishan Kumar IAS, ਜਿਨ੍ਹਾਂ ਦੀ ਖਬਰ ਅਸੀਂ ਪਹਿਲਾਂ ਐਪੀਸੋਡ ਨੰਬਰ 459 ਚਲਾ ਚੁੱਕੇ ਹਾਂ, ਜਦੋਂ ਕਿ ਉਹਨਾਂ ਨੇ JE ਭਰਤੀ ਕਰਨੇ ਸੀ ਸਿਵਲ ਇੰਜੀਨੀਅਰਿੰਗ ਵਾਲੇ, ਤੇ ਉਹਦੇ ਵਿੱਚ ਜਿਹੜਾ ਘਪਲਾ ਅਸੀਂ ਬੇਨਕਾਬ ਕੀਤਾ, ਸਰਕਾਰ ਨੂੰ ਹੁਣ ਤੱਕ ਜਵਾਬ ਨਹੀਂ ਆਇਆ ਤੇ ਨਾ ਹੀ ਕੋਈ ਐਕਸ਼ਨ ਕੀਤਾ bhagwant mann ਦੀ ਸਰਕਾਰ ਨੇ। ਅੱਜ ਇੱਕ ਹੋਰ ਮੁੱਦਾ ਤੁਹਾਡੇ ਸਾਹਮਣੇ ਪੇਸ਼ ਕਰ ਰਹੇ ਹਾਂ ਦਰਸ਼ਕੋ, ਔਰ ਬੜੇ ਦੁੱਖ ਨਾਲ ਪੇਸ਼ ਕਰ ਰਹੇ ਹਾਂ ਕਿ ਇਹ ਸਰਕਾਰ ਜਿਹੜੀ ਬਦਲਾਵ ਦੀ ਗੱਲ ਕਰਦੀ ਸੀ, ਇਮਾਨਦਾਰੀ ਦੀ ਗੱਲ ਕਰਦੀ ਸੀ, ਜ਼ੀਰੋ ਟੋਲਰੈਂਸ ਟੁਵਰਡਸ ਕਰਪਸ਼ਨ ਦੀ ਗੱਲ ਕਰਦੀ ਸੀ, ਉਹਨੇ ਕਾਰਾ ਕੀ ਕੀਤਾ ਇਹ ਬੱਚਿਆਂ ਨਾਲ। ਲੋ ਪਹਿਲਾਂ ਤੁਹਾਨੂੰ ਇਹਨਾਂ ਬੱਚਿਆਂ ਨਾਲ ਮਿਲਾ ਦਿੰਦੇ ਹਾਂ। ਮੇਰੇ ਸਾਹਮਣੇ ਇਧਰਲੇ ਹੱਥ ਸੱਜੇ ਖੜਾ ਸਤਨਾਮ ਸਿੰਘ, ਨਾਲ ਖੜਾ ਵਿਸ਼ਾਲ ਕੁਮਾਰ, ਫਿਰ ਸੁਖਪਾਲ ਸਿੰਘ, ਗੁਰਪ੍ਰੀਤ ਸਿੰਘ, ਦਿਲਪ੍ਰੀਤ ਕੌਰ, ਕੁਲਦੀਪ ਸਿੰਘ ਤੇ ਸਤਗੁਰੂ ਸਿੰਘ ਖੜਾ। ਇਹ ਸਾਰੇ ਇਕੱਠੇ ਹੋ ਕੇ ਪਹੁੰਚੇ ਆ ਪੰਜਾਬ ਦਸਤਾਵੇਜ਼ ਚੈਨਲ ਕੋਲ ਆਪਣਾ ਦੁੱਖ ਦਰਦ ਸੁਣਾਉਣ। ਇਹ ਆਏ ਕਿਉਂ ਸਾਡੇ ਕੋਲ, ਇਹ ਤੁਹਾਨੂੰ ਆਪ ਦੱਸਣਗੇ। ਚੈਨਲਾਂ ਵਾਲੇ ਆਏ, ਅਖਬਾਰਾਂ ਵਾਲੇ ਆਏ, ਵੀਡੀਓ ਬਣਾ ਕੇ ਲੈ ਗਏ, ਨਸ਼ਰ ਕਿਸੇ ਨੇ ਨਹੀਂ ਕੀਤੀ, ਨਸ਼ਰ ਯਾਨੀ ਕਿ ਬ੍ਰੌਡਕਾਸਟ ਕਿਸੇ ਨੇ ਨਹੀਂ ਕੀਤੀ। ਇਹਨਾਂ ਨੇ ਆਖਰਕਾਰ ਪੰਜਾਬ ਦਸਤਾਵੇਜ਼ ਨਾਲ ਸੰਪਰਕ ਕੀਤਾ ਔਰ ਕਿਹਾ, ਸਰ ਸਾਡਾ ਦੁੱਖ ਲੋਕਾਂ ਤੱਕ ਪਹੁੰਚਾਓ, ਸਾਡਾ ਦੁੱਖ bhagwant mann ਮੁੱਖ ਮੰਤਰੀ ਤੱਕ ਪਹੁੰਚਾਓ, ਜੇ ਕਿਤੇ ਉਹ ਸੁਣ ਲੇ। ਸਾਡਾ ਰੁਜ਼ਗਾਰ ਮਾਰ ਲਿਆ ਕੁਛ ਠੱਗਾਂ ਨੇ ਤੇ ਸਾਡੇ ਟੈਸਟ ਦੇ ਵਿੱਚ ਹੋਈ ਹੈ ਹੇਰਾ ਫੇਰੀ। ਉਹ ਹੇਰਾ ਫੇਰੀ ਤੇ ਤੁਹਾਨੂੰ ਸਾਰੇ ਸਬੂਤ ਦਿਆਂਗੇ। ਲਓ ਆਪਾਂ ਸ਼ੁਰੂ ਕਰਦੇ ਹਾਂ। ਹੇਰਾ ਫੇਰੀ ਹੋਈ ਕਿਵੇਂ ਕਿਵੇਂ?
ਨੰਬਰ 1, ਮਾਸ ਕਾਪਿੰਗ, ਧੜਾ ਧੜ ਨਕਲ ਚੱਲੀ। ਇਹ ਕੌਣ ਕਹਿੰਦਾ? ਇਹ ਮੰਨਿਆ ਗੁਰਮੇਲ ਸਿੰਘ, ਜਿਹੜਾ ਕਿ ਪੀਏ ਆ ਕਿਹਦਾ? ਕ੍ਰਿਸ਼ਨ ਕੁਮਾਰ ਚੇਅਰਮੈਨ ਦਾ। ਉਹਦੀ ਆ ਤੁਹਾਨੂੰ ਰਿਕਾਰਡਿੰਗ ਸੁਣਾ ਰਹੇ ਹਾਂ। ਵੀਡੀਓ ਐਡੀਟਰ ਨੂੰ ਬੇਨਤੀ ਕਰੂੰਗਾ ਕਿ ਉਹ ਰਿਕਾਰਡਿੰਗ ਕਲਿੱਪ ਚਲਾਤੀ ਜਾਏ। ਇਹ ਰਿਕਾਰਡਿੰਗ ਹੈਗੀ ਹੈ ਜੀ 25/9/23 ਦੀ।
ਕੀ ਨਾਮ ਹੈ ਤੁਹਾਡਾ?
ਗੁਰਮੇਲ ਸਿੰਘ।
ਸਰ, ਅਸੀਂ ਨਾ ਐਫੀਡੇਵਿਟ ਦੇਣ ਆਏ ਜੀ ਸਟੈਨੋ ਦਾ।
ਹਾਂਜੀ।
ਇੱਕ ਅਸੀਂ ਐਫੀਡੇਵਿਟ ਪਹਿਲਾਂ ਵੀ ਦਿੱਤਾ ਸੀਗਾ ਜੀ, ਉਹਦਾ ਇੱਥੋਂ ਕੋਈ ਰਿਪਲਾਈ ਨਹੀਂ ਗਿਆ ਜੀ ਸਾਡੇ ਬੰਦੇ ਨੂੰ।
ਹਾਂਜੀ।
ਇਸ ਕਰਕੇ ਅਸੀਂ ਦੁਬਾਰਾ ਦਿੱਤਾ ਜੀ ਵੀ ਜਿਹੜਾ 5 ਤੋਂ 8 ਦੇ ਵਿੱਚ ਪੇਪਰ ਹੋਇਆ ਸੀਗਾ, ਉਹਦੇ ਵਿੱਚ ਨਕਲ ਚੱਲੀ ਸੀਗੀ ਜੀ ਉਸ ਬਾਰੇ।
ਹੂੰ ਹੂੰ।
ਇਸ ਕਰਕੇ ਸਾਡਾ ਬਹੁਤ ਨੁਕਸਾਨ ਹੋਇਆ ਜੀ।
ਗੁਰਚਰਨ ਤੇ ਕਾਜਲ ਦੋ ਨੇ।
ਹਾਂਜੀ।
ਉਹਨਾਂ ਦੇ ਨਾਲ ਨੀ ਤੁਸੀਂ ਅਟੈਚ ਹੈਗੇ?
ਨਹੀਂ ਸਰ, ਉਹਨਾਂ ਦੇ ਨਾਲ ਹੀ ਅਟੈਚ ਹਾਂ ਅਸੀਂ।
ਹਾਂ ਹਾਂ।
ਉਹਨਾਂ ਨੇ ਦਿੱਤਾ ਸੀਗਾ, ਉਹਨਾਂ ਨੂੰ ਕੋਈ ਰਿਪਲਾਈ ਨਹੀਂ ਗਿਆ ਜੀ।
ਹਾਂਜੀ, ਉਹਨਾਂ ਦਾ ਕੋਈ ਰਿਪਲਾਈ ਨਹੀਂ ਆਇਆ।
ਇਸ ਕਰਕੇ ਅਸੀਂ ਹੋਰ ਦੇਣ ਆਏ ਜੀ ਆਪਦੇ ਵੱਲੋਂ।
ਇਸ ਕਰਕੇ ਅਸੀਂ ਆਪਦੇ
ਅੱਛਾ ਅੱਛਾ।
ਹਾਂਜੀ, ਉਹਦੇ ਵਿੱਚ ਲਿਖਿਆ ਹੋਇਆ ਸੀ।
ਮੈਂ ਤਾਂ ਮਾਰੀ ਆ।
ਹਾਂਜੀ,
ਬਹੁਤ ਨਕਲ ਚੱਲੀ ਹੈ ਸਰ, 5 ਤਰੀਕ ਨੂੰ ਸਰ ਇੰਨੀ ਚੱਲੀ ਹੈ ਪਹਿਲੇ ਬੈਚ ਦੇ ਵਿੱਚ।
ਦੇਖ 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 ਕੇ ਕਰ
ਨਾਲੇ
ਅਸੀਂ ਸਰ ਇੰਨੀ ਮਿਹਨਤ ਨਾਲ ਪੇਪਰ ਕਰਿਆ, ਠੀਕ ਹੈ ਜੀ, ਸਾਡਾ ਨੰਬਰ ਹੀ ਨਹੀਂ ਆਇਆ।
ਨਹੀਂ, ਅਸੀਂ ਤਾਂ ਆਪਦੀ ਡਿਕਟੇਸ਼ਨ ਪੜ੍ਹਦੀ
ਹਾਂ।
ਹਾਂਜੀ।
ਆਪਦੀ ਡਿਕਟੇਸ਼ਨ ਨੂੰ ਪੜ੍ਹਦੀ ਕਰਦਾ ਹੈਗਾ ਤਾਂ ਮਿਸਟੇਕ ਜਿਹੜੀ ਹੈਗੀ ਆ, ਹੁਣ ਜਿਹੜੇ ਬੰਦੇ ਨੇ ਆਪਣੀ ਡਿਕਟੇਸ਼ਨ ਬੰਦ ਕਰਕੇ ਸਾਈਡ ਤੇ ਕਰਕੇ ਉਹਦੇ ਨਾਲ ਚਿਪਕੇ ਕੇ ਕਰਕੇ
ਸਰ, ਹਾਂਜੀ ਸਰ, ਇੱਦਾਂ ਜਿਵੇਂ ਨਾਲ ਨਾਲ ਤੁਸੀਂ ਲੱਗੇ ਹੋਏ।
ਹਾਂਜੀ ਹਾਂਜੀ ਬਿਲਕੁਲ।
ਵਧੀਆ ਕਹਿੰਦੇ ਆ ਕੈਮਰੇ ਕੋਲ ਤੇ ਚੱਲ।
ਨਹੀਂ ਸਰ, ਉਹ ਨਹੀਂ ਨਹੀਂ।
ਨਹੀਂ ਨਹੀਂ ਸਰ।
ਹਾਂ।
ਅਗਲੇ ਪੁਆਇੰਟ ਤੇ ਆਉਂਦੇ ਆ। ਪੇਪਰ ਲੀਕ ਹੋਇਆ ਔਰ ਆ ਤੁਸੀਂ WhatsApp group ਦਾ ਇੱਕ ਸਕਰੀਨਸ਼ਾਟ ਵੇਖੋ। ਇਹ 11:43 ਦਿਖਾਉਂਦਾ ਜਦੋਂ ਸ਼ੇਅਰ ਹੋਇਆ ਤੇ 4:12 ਤੇ ਇਹੀ ਪੈਰਾ ਕੁਐਸਚਨ ਪੇਪਰ 'ਚ ਆ ਗਿਆ। ਵੀਡੀਓ ਐਡੀਟਰ ਨੂੰ ਬੇਨਤੀ ਫੇਰ ਕਰੂੰਗਾ ਕਿ ਪਹਿਲਾਂ ਵਿਖਾਵੇ WhatsApp group share ਜੋ ਹੋਇਆ ਤੇ ਨਾਲ ਫਿਰ ਉਹ ਦਿਖਾਵੇ ਜੋ ਕੁਐਸਚਨ ਪੇਪਰ ਦੇ ਵਿੱਚ ਆਇਆ। ਸਾਬਿਤ ਹੁੰਦਾ ਕਿ ਇਹ ਪੇਪਰ ਲੀਕ ਹੋਇਆ ਔਰ ਇਹਦੇ ਬਾਰੇ ਗਿਆਨ ਯਾਨੀ ਕਿ ਭੇਜਤੀਆਂ ਗਈਆਂ ਸ਼ਿਕਾਇਤਾਂ, ਉਹ ਤੁਹਾਨੂੰ ਦੱਸਦੇ ਹਾਂ ਕਿੱਥੇ ਕਿੱਥੇ, ਤੇ ਸਾਰੇ ਬੰਦੇ ਅੱਖਾਂ ਮੀਟ ਕੇ ਕੰਨ ਬੰਦ ਕਰਕੇ ਬੈਠੇ ਆ ਹੁਣ ਤੱਕ। ਇਹ ਦੁੱਖ ਨਾਲ ਮੈਨੂੰ ਕਹਿਣਾ ਪੈਂਦਾ। ਅਗਲਾ ਪੁਆਇੰਟ ਦੱਸਦੇ ਹਾਂ ਜੀ। ਅੱਗੇ ਆ ਗਿਆ ਜੀ ਆਡੀਓ। ਹਾਕਮ ਸਿੰਘ ਇੱਕ ਸਰਕਾਰੀ ਮੁਲਾਜ਼ਮ ਹੈ, ਭਾਸ਼ਾ ਵਿਭਾਗ 'ਚ ਕੰਮ ਕਰਦਾ ਹੈ, ਤੇ ਉਹਦੀ ਆ ਤੁਸੀਂ ਆਡੀਓ ਰਿਕਾਰਡਿੰਗ ਸੁਣੋ, ਕੀ ਕਹਿੰਦਾ ਉਹ ਸੁਣੋ ਤੇ ਫਿਰ ਅਨੁਮਾਨ ਲਾਇਓ ਕਿ ਇਹ ਉਹਦਾ ਕਹਿਣਾ ਠੀਕ ਸੀ। ਉਹ ਕੋਚਿੰਗ ਸੈਂਟਰ ਚਲਾਉਂਦਾ, ਸਰਕਾਰੀ ਮੁਲਾਜ਼ਮ ਹੁੰਦੇ ਹੋਏ ਇੱਕ ਪ੍ਰਾਈਵੇਟ ਕੰਮ ਕਰਦਾ ਤੇ ਉੱਥੇ ਬੱਚਿਆਂ ਨੂੰ ਦਿੰਦਾ ਟ੍ਰੇਨਿੰਗ, ਤੇ ਫਿਰ ਦੱਸਦਾ ਸਾਂਠ ਗਾਂਠ ਕਰਕੇ ਆ ਆ ਗਿਆ ਤੇ ਉਹ ਆ ਗਿਆ। ਕਿਵੇਂ ਮੈਂ ਤੁਹਾਨੂੰ ਦੱਸਿਆ ਸੀ, ਸਾਰਾ ਕੁਝ ਉਵੇਂ ਆਇਆ ਕਿ ਨਹੀਂ ਆਇਆ?
ਦਿੱਲੀ ਪਬਲਿਕ ਸਕੂਲ ਜੀਰਕਪੁਰ ਹੈ ਤੇ ਠੀਕ ਹੈ ਜੀ, ਬਿਲਕੁਲ ਜੋ ਅਸੀਂ ਦੇਖ ਕੇ ਆਏ ਸੀ ਉਹੀ ਹੈ ਤੇ ਹੁਣ ਵੀ ਭਾਸ਼ਾ ਵਿਭਾਗ ਦੀ ਪੂਰੀ ਟੀਮ ਉੱਥੇ ਐਟ ਪ੍ਰੈਜ਼ੈਂਟ ਮੌਜੂਦ ਹੈ ਇਸ ਵੇਲੇ। ਮੈਂ ਹੁਣੇ ਗੱਲ ਕਰਕੇ ਹਟਿਆ।
ਕੁਝ ਟੈਕਨੀਕਲ ਲੱਗਦਾ ਹੋਣਾ ਉਹਨਾਂ ਨੂੰ ਵੀ ਪਹਿਲਾਂ ਆਡੀਓ ਰੂਮ ਹੈ ਜਿਹੜਾ ਉਹਨੂੰ ਕਿਵੇਂ ਸੈੱਟ ਕਰਨਾ। ਚਾਰ ਬੰਦੇ ਸਾਡੇ, ਪੰਜ ਅਸੀਂ ਭੇਜੇ ਹੋਏ ਨੇ, ਉਹ ਸਾਰਾ ਕੁਝ ਕਰਦੇ ਨੇ। ਇੱਕ ਗੱਲ ਮੈਂ ਹੋਰ ਕਹਾਂਗਾ ਵੀ ਜੋ ਜਿਹਦੇ ਨਾਲ ਸ਼ਬਦ ਸਾਂਝੇ ਕਰੇ ਜਾਂਦੇ ਨੇ, ਜਿਵੇਂ ਮੈਂ ਲੈਬ ਦੀ ਗੱਲ ਤੁਹਾਨੂੰ ਦੱਸਤੀ, ਗੁੱਡ ਫੇਥ ਤੇ ਦੱਸਤੀ, ਅਗਰ ਉੱਥੇ ਜਾ ਕੇ ਤੁਹਾਡੇ ਨਾਲ ਨਾੜਾ ਸਾਹਿਬ ਸ਼ਾਮ ਨੂੰ ਬੰਦੇ ਸਟੇ ਕਰਦੇ ਆ, ਹਨਾ, ਅਦਰ ਡਿਸਟ੍ਰਿਕਟਸ ਦੇ ਵੀ ਕਰਨਗੇ, ਹੋਰ ਵੀ ਕੋਈ ਬਾਹਲਾ ਜ਼ਿਆਦਾ ਸੈਂਟੀਮੈਂਟਲ ਹੋ ਕੇ, ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਦੋ ਲੈਬ ਬਣਨਗੀਆਂ ਭੈਣੇ, ਇੱਕ ਜੰਨੇ ਦੇ ਦੂਜੇ ਚ। ਇਹ ਰਿਅਲਟੀ ਆ ਜੀ ਹੈ।
ਕਿਸੇ ਨਾਲ ਕੋਈ ਸ਼ੇਅਰ ਨਹੀਂ ਕਿਸੇ ਚੀਜ਼ ਦੀ।
ਤੇ ਅਗਲਿਆਂ ਨੇ ਕੀ ਕਰਨਾ ਹੈ? ਅਗਲਿਆਂ ਨੇ ਚੱਕ ਕੇ ਫੋਨ ਕਰ ਦੇਣਾ ਹੈ ਵੀ ਦੇਖੋ ਜੀ, ਉਹ ਸੰਗਰੂਰ ਤੋਂ ਬੱਚਾ ਸੀ, ਹਾਕਮਪੁਰ ਉੱਥੇ ਬੈਠਾ, ਉਹਨੂੰ ਕਿਵੇਂ ਪਤਾ ਦੋ ਲੈਬ ਬਣਨਗੇ? ਪਹਿਲਾਂ ਵੀ ਇਹੀ ਕੁਝ ਹੋਇਆ ਹੈ। ਅੱਜ ਗਏ ਨੇ ਸਾਰੇ, ਮੈਂ ਨਹੀਂ ਗਿਆ ਨਹੀਂ, ਮੈਂ ਨਹੀਂ ਜਾਣਾ ਯਾਰ, ਮੈਂ ਸਾਰਾ ਕੁਝ ਦੇਖਿਆ ਹੈ, ਮੈਂ ਉਹਨੂੰ ਬਾਰ-ਬਾਰ ਕੀ ਦੇਖੀ ਜਾਵਾਂ ਉਹੀ ਚੀਜ਼ਾਂ। ਫਿਰ ਆ ਜਾਣੀਆਂ ਫਰਦਰ ਤੁਹਾਡੀ ਪੁਲਿਸ ਵੈਰੀਫਿਕੇਸ਼ਨ ਦੀ, ਬੈਠੇ ਨੇ ਸ਼੍ਰੀਮਾਨ ਜੀ, ਆਪੇ ਕਰਾ ਦੇਣਗੇ। ਮੈਡੀਕਲ ਹੈ, ਇਹ ਕਰਾ ਦੇਣਗੇ, ਮੈਂ ਕਰਾ ਦੂੰ, ਆਲ ਪੰਜਾਬ ਕਿਸੇ ਨੂੰ ਕੋਈ ਪ੍ਰੋਬਲਮ। ਅਸੀਂ ਤੁਹਾਡੇ ਤੋਂ ਸਿਰਫ ਉਨਾ ਹੀ ਸਮਾਂ ਮੰਗਦੇ ਹਾਂ ਜਿੰਨਾ ਸਮਾਂ ਆਪਣੇ ਘਰ ਤੋਂ ਤੁਸੀਂ ਮੇਰੇ ਘਰ ਤੱਕ ਆਉਣ ਨੂੰ ਲਾਉਂਦੇ ਹੋ। ਤੇ ਕੱਲ ਮੈਂ ਇੱਕ ਕੁੜੀ ਨੂੰ ਪੁੱਛਿਆ, ਮਾਂ ਤੁਸੀਂ ਕੀ ਜਾਣਾ? ਕਹਿੰਦੇ ਸਰ ਤੁਸੀਂ ਇੱਕੋ ਹੀ ਗੱਲ ਨਿਬੇੜਤੀ ਵੀ ਤੁਹਾਨੂੰ ਕਹਾਣੀਆਂ ਨਹੀਂ ਆਉਣਗੀਆਂ। ਠੀਕ ਹੈ, ਸਮਝਣ ਵਾਲਾ ਸੀ ਸਮਝ ਗਿਆ, ਨਹੀਂ ਸਮਝਣ ਵਾਲਾ ਸੀ। ਗੁਰਮੇਲ ਸਿੰਘ ਨੇ ਬੜੀਆਂ ਤਾਰਾਂ ਤੋੜੀਆਂ ਮਾਈਕ ਦੀਆਂ, ਉਹਨੂੰ ਫਿਰ ਫਾਇਦਾ ਵੀ ਹੋਇਆ। ਉਹ ਵਿਚਾਲੇ ਖੜ ਜਾਂਦਾ ਸੀ, 200 ਗਜ ਦਾ ਉਹਦਾ ਪਲਾਟ ਹੈ ਆਪਣੇ ਇਹਦੇ ਜਿੰਨਾ ਹੀ ਹੋਣਾ ਜਿੰਨਾ ਆਪਣਾ ਪ੍ਰਤਿਸ਼ਠਾ ਹੋਇਆ, ਆਲੇ ਦੁਆਲੇ ਕੰਧਾਂ ਦੇ ਵਿੱਚ ਵਿਚਾਲੇ ਖੜ ਜਾਣਾ ਲੈਕਚਰ ਸਟੈਂਡ ਦੇ ਮੱਥਾ ਜਿਹਾ ਟੇਕ ਕੇ, ਹਾਂਜੀ ਲਿਖੋ। ਤੇ ਉਹ ਅੱਗੇ ਇੱਕ ਇੱਕ ਬੱਚਿਆਂ ਨੂੰ ਫੜਾਇਆ ਵਾ ਸੀ। ਮੋਨਿਕਾ ਨੇ ਪਹਿਲਾਂ ਮਾਈਕ ਵੀ ਫੜਨਾ, ਨਾਲ ਡਿਕਟੇਸ਼ਨ। ਉਹ ਦੂਜੇ ਇੱਕ ਦਿਨ ਉਹਦੀ ਤਾਰ ਟੁੱਟ ਜਾਂਦੀ ਜਾਂ ਸੈੱਲ ਮੁੱਕ ਜਾਂਦੇ, ਫਿਰ ਬੋਲਦੇ।
ਲਓ ਜੀ, ਅਗਲਾ ਪੁਆਇੰਟ ਦੱਸਦੇ ਹਾਂ, ਡਿਕਟੇਸ਼ਨ ਦਾ ਪੁਆਇੰਟ ਆ ਇਹ। ਐਗਜ਼ਾਮੀਨਰ ਹੁੰਦਾ ਬਲਦੇਵ ਸਿੰਘ। ਪੇਪਰ ਲੀਕ ਹੋ ਜਾਂਦਾ ਤੇ ਕੋਚਿੰਗ ਸੈਂਟਰ 'ਚ ਜਾ ਕੇ ਜੋ ਗੱਲਾਂ ਕਰਦਾ ਉਹ ਸੁਣੋ। ਖੈਰ, ਇਹ ਵੀ ਕੋਚਿੰਗ ਸੈਂਟਰ ਚਲਾਉਂਦਾ ਪ੍ਰਾਈਵੇਟ, ਬੱਚਿਆਂ ਤੋਂ ਮੋਟੀਆਂ ਫੀਸਾਂ ਲੈ ਕੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਐਸਐਸ ਬੋਰਡ ਦੇ ਵਿੱਚ ਮੇਰੀ ਸਾਂਠ-ਗਾਂਠ ਹੈ, ਸੈਟਿੰਗ ਹੈ। ਕਿਹਦੇ ਨਾਲ ਇਹ ਰੱਬ ਜਾਣੇ, ਚੇਅਰਮੈਨ ਨਾਲ ਹੈ ਕਿ ਪੀਏ ਨਾਲ ਹੈ ਕਿ ਥੱਲੇ ਕਿਸੇ ਨਾਲ ਹੈ, ਇਹ ਤੁਸੀਂ ਅਨੁਮਾਨ ਲਾ ਸਕਦੇ ਹੋ। ਫੇਰ ਉਦੋਂ ਬਾਅਦ ਕੀ ਹੁੰਦਾ ਦੋਸਤੋ, ਜਦੋਂ ਇਹਨਾਂ ਦਾ ਗੁਜ਼ਾਰਾ ਮਤਲਬ ਕਿ ਕਾਮਯਾਬ ਨਹੀਂ ਹੁੰਦੇ, ਉਦੋਂ ਪਹਿਲਾਂ ਵੀ ਸ਼ਿਕਾਇਤਾਂ ਕਰਦੇ ਆ, ਫਿਰ ਰਿਜ਼ਲਟ ਆ ਜਾਂਦਾ, ਫਿਰ ਇਹ ਸ਼ਿਕਾਇਤਾਂ ਕਰਦੇ ਆ। ਸ਼ਿਕਾਇਤਾਂ ਕਿਹਨੂੰ ਕਿਹਨੂੰ ਕਰਦੇ ਆ? ਵਿਜੀਲੈਂਸ ਬਿਊਰੋ ਨੂੰ ਕਹਿੰਦੇ ਆ ਵੀ ਇਹ ਜਥੇਬੰਦੀ ਤਗੜੀ ਆ, ਬੜੇ ਵੱਡੇ ਵੱਡੇ ਬੰਦੇ ਫੜ ਕੇ ਅੰਦਰ ਦਿੰਦੀ ਆ, ਮੰਤਰੀ ਸੰਤਰੀ ਬੜੇ ਫੜੇ। 27/10/23 ਨੂੰ ਵਿਜੀਲੈਂਸ ਬਿਊਰੋ ਨੂੰ ਸ਼ਿਕਾਇਤ ਕੀਤੀ, ਹਜੇ ਤੱਕ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ। ਆਹ ਤੁਸੀਂ ਸ਼ਿਕਾਇਤ ਵੇਖੋ ਸਕਰੀਨ ਤੇ, ਵੀਡੀਓ ਐਡੀਟਰ ਨੂੰ ਫਿਰ ਬੇਨਤੀ ਕਰੂੰਗਾ ਵਿਖਾ ਦਿਓ। ਕੋਈ ਐਸਪੀ ਉਸਪੀ ਹੈਗਾ ਜਿਹਦੇ ਕੋਲ ਸ਼ਿਕਾਇਤ ਪਹੁੰਚੀ ਤੇ ਉਹਨੇ ਚਿੱਠੀ ਲਿਖੀ। ਇਹ ਐਸਪੀ ਦਾ ਨਾਂ ਚੰਗੀ ਤਰ੍ਹਾਂ ਤੁਸੀਂ ਆਪ ਵੇਖ ਲਓ। ਵੀਡੀਓ ਐਡੀਟਰ ਨੂੰ ਕਹੂੰਗਾ ਨਾਮ ਦੇ ਉੱਤੇ ਗੋਲ ਧਾਰਾ ਜਿਹਾ ਮਾਰ ਦੇਵੇ ਲਾਲ ਜਿਹਾ ਕਰਕੇ।
ਫਿਰ ਅਗਲੀ ਸ਼ਿਕਾਇਤ ਜਾਂਦੀ ਹੈ ਜੀ ਜ਼ੀਰਕਪੁਰ ਪੁਲਿਸ ਸਟੇਸ਼ਨ ਨੂੰ 20/11/23 ਨੂੰ, ਤੇ ਕੋਈ ਰਿਜ਼ਲਟ ਨਹੀਂ। SSP Mohali ਨੂੰ ਸ਼ਿਕਾਇਤ ਜਾਂਦੀ ਹੈ 20/11/23 ਨੂੰ ਹੀ। ਇੱਥੇ ਮੈਡਮ DSP ਸੋਹੀ ਹੁੰਦੀ ਆ, ਉਹਦੇ ਨਾਲ ਮੈਂ ਗੱਲਬਾਤ ਕੀਤੀ। ਮੈਂ ਕਿਹਾ ਮੈਡਮ ਤੁਸੀਂ ਬਿਆਨ ਦਰਜ ਕੀਤਾ ਸੀ ਗੁਰਪ੍ਰੀਤ ਦਾ, ਤੇ ਫਿਰ ਦੱਸੋ ਕੀ ਕੱਢਿਆ, ਕੀ ਕੱਢਿਆ? ਉਹ ਕਹਿੰਦੇ ਜੀ ਮੇਰੀ ਤਾਂ ਅਗਲੇ ਦਿਨ ਬਦਲੀ ਹੋ ਗਈ ਸੀ, ਮੈਂ ਰੋਪੜ ਆ ਗਈ, ਹੁਣ ਜਿਹੜਾ ਨਵਾਂ DSP ਉਹਦੇ ਨਾਲ ਗੱਲ ਕਰ ਲਓ। ਨਵਾਂ DSP ਨੂੰ ਸੰਪਰਕ ਕੀਤਾ ਰਜੇਸ਼ ਧੀਰ ਨੂੰ, ਉਹ ਕਹਿੰਦਾ ਜੀ ਮੈਂ ਤਾਂ ਆਊਟ ਆਫ ਸਟੇਸ਼ਨ ਆ, ਹੁਣੇ ਲੱਗਿਆ, ਮੈਂ ਤਾਂ ਕਾਗਜ਼ ਵੇਖ ਕੇ ਦੱਸੂਗਾ। ਮੈਂ ਕਿਹਾ ਭਾਈ ਤੂੰ ਦੱਸ ਦੇ, ਪਰਚਾ ਦਰਜ ਕਰਨ ਦੀ ਰਿਕਮੈਂਡੇਸ਼ਨ ਕਿਸੇ ਨੇ ਕੀਤੀ ਜਾਂ ਨਹੀਂ ਕੀਤੀ, ਜਾਂ ਸ਼ਿਕਾਇਤ ਦਾਖਲ ਦਫ਼ਤਰ ਕੀਤੀ? ਕੱਖ ਨਹੀਂ ਕੀਤਾ, ਨਾ ਦਫ਼ਤਰ ਦਾਖਲ ਕੀਤੀ ਆ, ਨਾ ਪਰਚਾ ਦਰਜ ਕੀਤਾ, ਲਟਕਾਤਾ, ਜਾਓ ਧੱਕੇ ਖਾਓ। ਇਹ ਕਹਿੰਦੇ ਆ ਇਹਨਾਂ ਵਿਚਾਰੇ ਵਿਦਿਆਰਥੀਆਂ ਨੂੰ, ਐਪਲੀਕੈਂਟਸ ਨੂੰ। ਫੇਰ ਅੱਗੇ ਆਉਂਦੇ ਆ ਜੀ, ਅਸੀਂ ਵਿਜੀਲੈਂਸ ਬਿਊਰੋ ਵਾਲਿਆਂ ਨੂੰ ਵੀ ਪੁੱਛਿਆ, ਉਹ ਕਹਿੰਦੇ ਆ ਜੀ ਅਸੀਂ ਸੰਬੰਧਿਤ ਵਿਭਾਗ ਨੂੰ ਰੈਫਰ ਕਰਤੀ। ਯਾਨੀ ਕਿ ਕਿਹਨੂੰ ਰੈਫਰ ਕਰ? ਇੱਕ ਬੰਦਾ ਚੋਰ ਆ ਜਿਹਦੇ ਸ਼ੱਕ ਆ ਵੀ ਇਹਨੇ ਚੋਰੀ ਕੀਤੀ ਹੋ ਸਕਦੀ ਆ, ਉਹਨੂੰ ਕੀ ਕਹਿੰਦੇ, ਉਹ ਭਾਈ ਆਹ ਬਟੂਆ ਚੋਰੀ ਹੋਇਆ, ਇਹ ਲੈ ਇਹਦੀ ਘੋਖ ਤੂੰ ਹੀ ਕਰ ਲਾ। ਸ਼ਾਬਾਸ਼ ਹੈ ਤੁਹਾਡੇ। What a decision of the Vigilance Bureau. I must criticize and condemn it. ਅੱਗੇ ਫਿਰ ਤੁਹਾਨੂੰ ਦੱਸਦੇ ਆ ਜੀ, ਜ਼ੀਰਕਪੁਰ ਪੁਲਿਸ, ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਮੁਨਸ਼ੀ ਕਹਿੰਦਾ ਪਤਾ ਨਹੀਂ। ਮੈਂ ਕਿਹਾ ਪਤਾ ਕਿਹਨੂੰ ਹੋਊਗਾ? ਕਹਿੰਦਾ ਜੀ ਹੁਣ ਤਾਂ ਇਹ ਤਾਂ ਫਿਰ ਆਈਓ ਦੱਸੂਗਾ। ਆਈਓ ਫਿਰ ਅਸੀਂ ਖਹਿੜਾ ਛੱਡਤਾ। ਅਸੀਂ ਕਿਹਾ ਜਦੋਂ SSP Mohali ਨੇ ਡੱਕਾ ਨਹੀਂ ਤੋੜਿਆ, ਵਿਜੀਲੈਂਸ ਬਿਊਰੋ ਨੇ ਡੱਕਾ ਨਹੀਂ ਤੋੜਿਆ, ਤੇ ਫਿਰ ਜਿਹੜਾ SHO ਥਾਣੇ ਦਾ ਜ਼ੀਰਕਪੁਰ ਵਾਲਾ ਉਹਨੇ ਕਿਹੜਾ ਭਾਅ ਢਾ ਲੈਣਾ। ਸੋ ਦੋਸਤੋ, ਇਹ ਜਿਹੜਾ ਪਰਚਾ ਹੋਇਆ, ਇਮਤਿਹਾਨ ਹੋਇਆ ਸੀ, ਇਹ ਹੋਇਆ ਸੀ ਦਿੱਲੀ ਵਰਲਡ ਪਬਲਿਕ ਸਕੂਲ ਜ਼ੀਰਕਪੁਰ, ਕਿਉਂਕਿ ਜਿਹੜਾ ਇਮਤਿਹਾਨ ਹੋਇਆ ਜ਼ੀਰਕਪੁਰ ਵਾਲੇ ਸਕੂਲ 'ਚ ਹੋਇਆ, ਤੇ ਫਿਰ ਜਿਹੜੀਆਂ ਸ਼ਿਕਾਇਤਾਂ ਆਉਣੀਆਂ ਸੀ ਉਹ ਜ਼ੀਰਕਪੁਰ ਪੁਲਿਸ ਸਟੇਸ਼ਨ ਨੂੰ ਜਾਣੀਆਂ ਸੀ। ਜ਼ੀਰਕਪੁਰ SSP Mohali ਦੇ ਥੱਲੇ ਆਉਂਦਾ, ਤੇ SSP Mohali ਦੇ ਕਾਰਨਾਮੇ ਤੁਹਾਨੂੰ ਮੈਂ ਪਹਿਲਾਂ ਕੁਝ ਵੀਡੀਓਜ਼ ਦੇ ਵਿੱਚ ਸੁਣਾ ਚੁੱਕਿਆ ਕਿਵੇਂ ਕਿਵੇਂ, ਮੈਂ ਹੁਣ ਅੱਗੇ ਕੀ ਕਹਾਂ। ਸੋ ਹੁਣ ਤੁਹਾਡੀ ਗੱਲਬਾਤ ਕਰਾਉਂਦੇ ਆ। ਸਭ ਤੋਂ ਪਹਿਲਾਂ ਗੱਲ ਕਰਾਂਗੇ ਵਿਸ਼ਾਲ ਕੁਮਾਰ ਨਾਲ। ਹਾਂ ਜੀ ਵਿਸ਼ਾਲ ਜੀ, ਆਪਣਾ ਹਾਲ ਬਿਆਨ ਕਰੋ।
ਅਸੀਂ ਜੀ 25/11/2023 ਨੂੰ ਆਪਣਾ ਐਫੀਡੇਵਿਟ ਦੇਣ ਵਾਸਤੇ ਬੋਰਡ ਦੇ ਅੰਦਰ ਗਏ ਸੀ, ਜਿਸ ਦਿਨ ਕਿ ਗੁਰਮੇਲ ਸਿੰਘ ਜੀ ਦੀ ਵੀਡੀਓ ਬਣਾਈ ਸੀ। ਅਸੀਂ ਉਹਨਾਂ ਕੋਲ ਬੈਠੇ ਆਪਣਾ ਐਫੀਡੇਵਿਟ ਦੇਣ ਵਾਸਤੇ, ਨਾ ਉਹਨਾਂ ਨੇ ਕੋਈ ਸਾਡੀ ਰਿਸੀਵਿੰਗ ਦਿੱਤੀ ਸਾਨੂੰ ਵਾਪਿਸ, ਨਾ ਕੁਛ ਦਿੱਤਾ ਜੀ। ਕਹਿੰਦੇ ਜੀ ਉੱਥੇ ਜਾਓ, ਕ੍ਰਿਸ਼ਨ ਕੁਮਾਰ ਦੇ ਦੂਸਰੇ ਪੀਏ ਕੋਲ ਜਾਓ ਜੀ, ਉਹ ਕਹਿੰਦੇ ਉੱਧਰ ਜਾਓ। ਸਾਡੀ ਕਿਸੇ ਨੇ ਕੋਈ ਗੱਲ ਨਹੀਂ ਸੁਣੀ। ਇੱਥੋਂ ਤੱਕ ਕਿ ਅਸੀਂ ਉਹਨਾਂ ਦੀ ਫਿਰ ਰਿਕਾਰਡਿੰਗ ਲਗਾਈ, ਜਿੱਦਾਂ ਵੀ ਅਸੀਂ ਕੁਝ ਕਰਨਾ ਸੀ, ਕੋਈ ਗੱਲ ਨਹੀਂ ਸੁਣ ਰਿਹਾ ਸੀ। ਉਸ ਦੇ ਵਿੱਚ ਉਹ ਸਾਫ਼ ਕਹਿ ਰਹੇ ਹੈ ਕਿ ਬਹੁਤ ਵੱਡੇ ਪੱਧਰ 'ਤੇ ਨਕਲ ਵੱਜੀ ਹੈ ਅਤੇ ਉਹ ਕਹਿ ਰਹੇ ਹੈ ਕਿ ਬੱਚਿਆਂ ਨੇ ਇੱਕ ਦੂਜੇ ਦੀ ਕੰਪਿਊਟਰ ਤੋਂ ਉੱਠ ਉੱਠ ਕੇ ਦੇਖਿਆ, ਸਕਰੀਨਾਂ ਤੋਂ ਦੇਖਿਆ। ਜਿਹੜਾ ਹੁਸ਼ਿਆਰ ਬੱਚਾ ਸੀ ਉਹਨੇ ਤਾਂ ਕਰ ਲਿਆ, ਅਤੇ ਜਿਹੜੇ ਦੂਜੇ ਸੀ ਬੱਚੇ ਉਹਨਾਂ ਨੇ ਆਪਣੀਆਂ ਕਾਪੀਆਂ ਸ਼ਾਰਟ ਹੈਂਡ ਵਾਲੀਆਂ ਸਾਈਡ 'ਤੇ ਰੱਖ ਕੇ ਬਾਕੀ ਸਾਰਾ ਉੱਧਰੋਂ ਦੇਖ ਕੇ ਕਰ ਲਿਆ। ਉਸ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਜੀ।
ਇਹ ਗੁਰਮੇਲ ਸਿੰਘ ਕਹਿੰਦਾ ਇਹ ਜਿਹੜਾ ਪੀਏ ਆ ਕਿਹਦਾ?
ਹਾਂਜੀ, ਉਹਨਾਂ ਦੀ,
ਚੇਅਰਮੈਨ ਦਾ, ਕ੍ਰਿਸ਼ਨ ਕੁਮਾਰ ਦਾ। ਤੇ ਜੇ ਤੁਹਾਨੂੰ ਇਹ ਦੱਸੀ ਜਾਂਦਾ ਤਾਂ ਚੇਅਰਮੈਨ ਦਾ ਉਹਨੇ ਜ਼ਰੂਰ ਦੱਸਿਆ ਹੋਊਗਾ।
ਹਾਂਜੀ, ਉਹਨਾਂ ਨੂੰ ਸਾਰਾ ਪਤਾ ਜੀ, ਸਭ ਮਿਲੇ ਹੋਇਆ ਜੀ।
ਸਾਹਿਬ ਕ੍ਰਿਸ਼ਨ ਕੁਮਾਰ ਵੀ ਮਿਲਿਆ ਹੀ ਲੱਗਦਾ ਵਿੱਚ। ਅੱਛਾ ਚਲੋ ਜੀ ਸਤਨਾਮ, ਤੁਸੀਂ ਸੁਣਾਓ ਹੁਣ ਤੁਹਾਡਾ ਕੀ ਤਜਰਬਾ ਰਿਹਾ?
ਸਰ, ਮੇਰਾ ਤਜਰਬਾ ਰਿਹਾ ਜੀ, ਮੈਂ ਜਿਹੜਾ ਬੰਦਾ ਪੇਪਰ ਸੈੱਟ ਕਰਦਾ ਟੋਪਿਕ ਦਾ, ਉਸੇ ਨੂੰ ਪਤਾ ਹੁੰਦਾ ਵੀ ਕੀ ਪੇਪਰ 'ਚ ਮੈਨੇ ਸੈੱਟ ਕੀਤਾ। ਤੇ ਸੰਗਰੂਰ ਦੇ ਇੰਸਟਰਕਟਰ ਨੂੰ ਕਿਵੇਂ ਪਤਾ ਲੱਗ ਗਿਆ ਪਹਿਲਾਂ ਹੀ ਵੀ ਕਹਾਣੀਆਂ ਆਉਣਗੀਆਂ ਪੇਪਰਾਂ 'ਚ? ਉਹ ਆਪਦੇ ਜਵਾਕਾਂ ਨੂੰ ਪਹਿਲਾਂ ਦੱਸ ਰਿਹਾ।
ਕਿਹੜਾ ਸੀ ਉਹ?
ਹਾਕਮ ਸਿੰਘ ਸੀਗਾ ਜੀ ਉਸਦਾ ਨਾਮ। ਉਹ ਆਪਣੇ ਸਟੂਡੈਂਟ ਨੂੰ ਦੱਸ ਰਿਹਾ ਪੇਪਰ ਤੋਂ ਬਾਅਦ ਬੁਲਾ ਕੇ ਵੀ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਜਿਹੜਾ ਮੈਂ ਦੱਸਿਆ ਸੀ ਕਹਾਣੀਆਂ ਟੋਪਿਕ ਆਉਣਾ ਸੀ ਉਹੀ ਆਇਆ, ਜਿਹਨੇ ਸਮਝਣਾ ਸੀ ਉਹ ਸਮਝ ਗਿਆ, ਜਿਹਨੇ ਨਹੀਂ ਸਮਝਿਆ ਨਹੀਂ ਸਮਝਿਆ।
ਇਹ ਆਡੀਓ ਜਿਹੜੀ ਦਿੱਤੀ ਆ ਉਹ ਚ ਹੈ ਬੋਲ ਰਿਹਾ।
ਹਾਂਜੀ, ਇਹ ਉਸ 'ਚ ਆ ਜੀ।
ਠੀਕ ਆ, ਠੀਕ ਹੈ, ਇਹ ਤੁਹਾਡੇ ਕੋਲ ਪ੍ਰੂਫ ਹੈਗਾ? ਪ੍ਰੂਫ ਹੈਗਾ।
ਹਾਂਜੀ, ਪ੍ਰੂਫ ਆ ਜੀ।
ਕਹਿੰਦੇ ਸਰ ਤੁਸੀਂ ਇੱਕੋ ਹੀ ਗੱਲ ਲਪੇਟਦੀ ਵੀ ਸਾਨੂੰ ਕਹਾਣੀਆਂ ਨਹੀਂ ਆਉਂਦੀਆਂ, ਜਿਹਦੇ ਸਮਝਣ ਵਾਲਾ ਸੀ ਸਮਝ ਗਿਆ, ਨਹੀਂ ਸਮਝਣ ਵਾਲਾ ਸੀ।
ਠੀਕ ਆ, ਹੁਣ ਆਪਾਂ ਗੱਲ ਕਰਾਂਗੇ ਆਪਣੇ ਤੀਜੇ ਵਿਦਿਆਰਥੀ ਨਾਲ, ਸੁਖਪਾਲ ਸਿੰਘ ਨਾਲ। ਹਾਂਜੀ ਸੁਖਪਾਲ ਜੀ, ਤੁਸੀਂ ਸੁਣਾਓ।
ਸਰ, ਅਸੀਂ ਇਹ ਸ਼ਿਕਾਇਤ ਲੈ ਕੇ, ਐਪਲੀਕੇਸ਼ਨ ਲੈ ਕੇ ਜੀ, ਅਸੀਂ ਕ੍ਰਿਸ਼ਨ ਕੁਮਾਰ ਜੀ ਜਿਹੜੇ ਚੇਅਰਮੈਨ ਨੇ, ਅਸੀਂ ਉਹਨਾਂ ਕੋਲ ਵੀ ਗਏ ਸੀਗੇ। ਉਹਨਾਂ ਨੂੰ ਅਸੀਂ ਬਹੁਤ ਮੰਗ ਪੱਤਰ ਤੇ ਬੇਨਤੀ ਕੀਤੀ ਹੈ ਜੀ। ਅਸੀਂ ਉਹਨਾਂ ਨੇ ਸਾਨੂੰ ਇੱਥੋਂ ਤੱਕ ਇਹ ਚੀਜ਼ ਵੀ ਕਹੀ ਸੀ, ਕਹਿੰਦਾ ਮੈਂ ਖੁਦ ਵੀਡੀਓ ਦੇਖੀ ਹੈ, ਕਹਿੰਦਾ ਮੈਨੂੰ ਪਤਾ ਤੁਸੀਂ ਕੀ ਲੱਲਰ ਲਾਏ ਹਨ। ਇਹ ਚੀਜ਼ ਉਹਨਾਂ ਦੇ ਮੂੰਹੋਂ ਬੋਲੀ ਸੀ, ਇਹ ਬੋਲੀ ਜਿਹੜੇ, ਹਾਂਜੀ, ਲੱਲਰ ਵਰਤਿਆ ਜੀ।
ਸ਼ਬਦ ਲੱਲਰ ਵਰਤਿਆ, ਲੱਲਰ।
ਜੇ
ਇਹ ਬੰਦਾ ਤਾਂ ਹਰਿਆਣਵੀ, ਇਹਨੂੰ ਆਉਂਦੀ ਪੰਜਾਬੀ ਨਹੀਂ, ਲੱਲਰ ਕਹਿਣੀ।
ਸਰ ਆਂਦੀ ਹੋਗੀ, ਸਾਡੇ ਸਾਹਮਣੇ ਜਦੋਂ ਬੋਲੇ ਜੀ। ਤੇ ਜਿਹੜੇ ਸਕੱਤਰ ਮੈਡਮ ਨੇ, ਅਸੀਂ ਉਹਨਾਂ ਕੋਲ ਵੀ ਗਏ ਸੀਗੇ।
ਕੌਣ ਹੈ ਸਕੱਤਰ ਮੈਡਮ?
ਸਕੱਤਰ ਮੈਡਮ ਜਿਹੜੇ ਅਮਰਵੀਰ ਭੁੱਲਰ ਨੇ ਜੀ, ਉਹਨਾਂ ਕੋਲ ਗਏ ਸੀ ਅਸੀਂ।
ਅੱਛਾ,
ਉਹਨਾਂ ਨੂੰ ਜਦੋਂ ਅਸੀਂ ਸ਼ਿਕਾਇਤ ਦਿੱਤੀ, ਉਹਨਾਂ ਨੂੰ ਕਿਹਾ ਮੈਮ ਵੀ ਜਿਹੜੀ ਸਾਡੀ ਹੈਗੀ ਆ ਵੀ ਐਂ ਕਰਕੇ ਸ਼ਿਕਾਇਤ ਆ ਵੀ ਨਕਲ ਬਹੁਤ ਚੱਲੀ ਹੈਗੀ, ਵੀ ਇਹ ਤੇ ਕਾਰਵਾਈ ਕਰੋ। ਉਹ ਕਹਿੰਦੀ ਇੰਨੀ ਕੁ ਨਕਲ ਤਾਂ ਹਰੇਕ ਪੇਪਰ ਦੇ ਵਿੱਚ ਚੱਲਦੀ ਆ। ਫਿਰ ਅਸੀਂ ਉਹਨਾਂ ਨੂੰ ਐਂ ਕਿਹਾ ਵੀ ਮੈਮ ਨਹੀਂ, ਜਿਹੜਾ ਸਾਡਾ ਐਗਜ਼ਾਮ ਹੁੰਦਾ ਤੇ ਰਿਟਨ ਦਾ ਐਗਜ਼ਾਮ ਹੁੰਦਾ, ਇਹਦੇ ਵਿੱਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਜਿਹੜੇ ਸਾਡੇ ਐਗਜ਼ਾਮ ਦੇ ਵਿੱਚ ਲੱਲੇ ਪੈਰ ਬਿੰਦੀ ਬੋਲਦੀ ਹੈ, ਸਾਡੀ ਬਿੰਦੀ ਦੀ ਵੀ ਇੱਕ ਗਲਤੀ ਹੁੰਦੀ ਹੈ। ਫਿਰ ਉਹਨਾਂ ਨੂੰ ਇਸ ਚੀਜ਼ ਤੇ ਕੋਈ ਅੱਗੇ ਜਵਾਬ ਨਹੀਂ ਆਇਆ। ਉਸ ਤੋਂ ਬਾਅਦ ਜਿਹੜਾ ਅਸੀਂ ਹੁਣ ਐਪਲੀਕੇਸ਼ਨ ਵਿਜੀਲੈਂਸ ਦੇ ਵਿੱਚ ਲੈ ਕੇ ਆਏ ਆ, ਦੇ ਕੇ ਆਏ ਅਸੀਂ, ਉਹਨਾਂ ਚੀਫ ਡਾਇਰੈਕਟਰ ਨੂੰ ਵੀ ਦੇ ਕੇ ਆਏ ਸੀਗੇ। ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਸੀਗਾ ਵੀ ਅਸੀਂ ਅੱਗੇ ਕਾਰਵਾਈ ਕਰਾਂਗੇ। ਹੁਣ ਉਹਨਾਂ ਨੇ ਅੱਗੇ ਕੀ ਕਾਰਵਾਈ ਕੀਤੀ ਹੈ, ਕੋਈ ਜਵਾਬ ਨਹੀਂ ਦਿੱਤਾ।
ਉਹਨਾਂ ਨੇ ਜੀ ਐਸਐਸ ਬੋਰਡ ਨੂੰ ਹੀ ਭੇਜਤੀ ਗਾ, ਕਹਿੰਦੇ ਇਹ ਤੁਹਾਡਾ ਰੌਲਾ ਰੱਪਾ ਹੈਗਾ ਤੇ ਵਿਜੀਲੈਂਸ ਬਿਊਰੋ ਕੋਲ ਤਾਂ ਕੰਮ ਬਾਹਲਾ ਵੱਡਾ ਤੇ ਅਸੀਂ ਤਾਂ ਫਿਰ ਬਾਹਲੇ ਵੱਡੇ ਬੰਦੇ ਫੜਨੇ ਆ, ਤੁਸੀਂ ਤਾਂ ਛੋਟੇ ਹੋ, ਤੁਹਾਡੀ ਸ਼ਿਕਾਇਤ ਸਾਡੇ ਵਾਸਤੇ ਕੋਈ ਐਡੀ ਅਹਿਮੀਅਤ ਰੱਖਦੀ ਨਹੀਂ। It has been referred back to the SS board. ਜੀ
ਸਰ, ਜਿਹੜੀਆਂ ਅਸੀਂ ਹੋਰ ਆਰਟੀਆਂ ਵੀ ਪਾਈਆਂ ਨੇ, ਸਾਨੂੰ ਸਾਰੀਆਂ ਆਰਟੀਆਂ ਦਾ ਉਹ ਇੱਕ ਸੁਪਰੀਮ ਕੋਰਟ ਦਾ ਹਵਾਲਾ ਦੇ ਜਾਂਦੇ ਆ। ਜਿਹੜੇ ਸਾਡੇ ਬਿਆਨ ਦੀ ਅਸੀਂ ਕਾਪੀ ਮੰਗਦੇ ਆ, ਉਹਦਾ ਵੀ ਸਾਨੂੰ ਇੱਕੋ ਸਰਕੂਲਰ ਨੰਬਰ ਭੇਜ ਰਹੇ ਆ ਸਾਡਾ। ਹਾਲਾਂਕਿ ਉਹ ਸਰਕੂਲਰ ਨੰਬਰ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਸਾਡੇ ਆਪਦੇ ਖੁਦ ਦੇ ਬਿਆਨ ਆ, ਨਿੱਜੀ ਬਿਆਨ ਆ, ਅਸੀਂ ਉਹ ਮੰਗ ਸਕਦੇ ਆ। ਜਿਹੜੀ ਉਹਨਾਂ ਨੇ ਵੀਡੀਓ ਬਣਾਈ ਆ, ਉਹ ਕਾਹਦੇ ਵਾਸਤੇ ਮੰਗਾਈ ਆ, ਬਣਾਈ ਆ? ਜਿਹੜੀ ਵੀਡੀਓ ਬਣਾਈ ਆ, ਅਸੀਂ ਉਹਨਾਂ ਤੋਂ ਉਹ ਮੰਗਦੇ ਆ, ਉਹ ਨਹੀਂ ਦਿੰਦੇ। ਜਿਹੜੀ ਉਹਨਾਂ ਨੇ ਇਨਕੁਆਇਰੀ ਕਰਾਈ ਆ, ਉਹ ਨਹੀਂ ਦੇ ਰਹੇ ਉਹ।
ਜਿਹੜੀ ਅਸੀਂ
ਠੀਕ ਹੈ, ਮੈਂ ਇਹਤੇ ਵੀ ਕਰਦਾ ਚਰਚਾ। ਤੇ ਹੁਣ ਆਪਾਂ ਚੱਲਦੇ ਆਂ ਚੌਥੇ ਤੇ, ਗੁਰਪ੍ਰੀਤ ਸਿੰਘ। ਹਾਂ ਜੀ ਗੁਰਪ੍ਰੀਤ ਸਿੰਘ, ਤੂੰ ਸਭ ਤੋਂ ਪਹਿਲਾਂ ਸੰਪਰਕ ਮੈਨੂੰ ਕੀਤਾ ਸੀ, ਤੂੰ ਸਾਰਾ ਜਾਣਦਾ ਇਹ ਜਿਹੜਾ ਟੌਪਿਕ ਆ, ਦੱਸੋ ਕੀ ਕਹਿਣਾ ਚਾਹੁੰਦੇ ਹੋ?
ਸਰ, ਪਹਿਲਾਂ ਤਾਂ ਦੇਖੋ ਜੀ, ਪੇਪਰ ਦੇ ਵਿੱਚ ਨਕਲ ਹੋਈ, ਜੰਮ ਕੇ ਨਕਲ ਹੋਈ ਹੈ ਜੀ। ਉੱਥੇ ਗੁਰਚਰਨ ਸਿੰਘ ਹੈ ਮੁੰਡਾ ਜੀ, ਸਾਥੀ ਹੈ ਸਾਡਾ ਨਾਲ ਦਾ, ਉਹਨੇ ਐਫੀਡੈਵਿਟ ਵੀ ਦਿੱਤੇ ਬੋਰਡ ਨੂੰ ਜੀ। 8 ਤਰੀਕ ਨੂੰ ਉਹਨੇ ਐਫੀਡੈਵਿਟ ਦਿੱਤਾ ਸੀਗਾ ਜੀ। 8 ਤਰੀਕ ਤੱਕ ਪੇਪਰ ਹੋਇਆ, 8 ਤਰੀਕ ਨੂੰ ਐਫੀਡੈਵਿਟ ਦਿੱਤਾ ਜੀ। ਇਹਨਾਂ ਨੇ ਜੱਜ ਬਾਂਸਲ ਤੋਂ ਇਨਕੁਆਇਰੀ ਕਰਾਈ ਜੀ, ਕੋਈ ਇਨਕੁਆਇਰੀ ਦਾ ਸਿੱਟਾ ਨਹੀਂ ਦਿੱਤਾ ਇਹਨਾਂ ਨੇ ਜੀ। ਫਿਰ ਇਸ ਤੋਂ ਬਾਅਦ ਅਸੀਂ ਇਹਨਾਂ ਲਵੇ ਗਏ ਤਾਂ ਇਹਨਾਂ ਨੂੰ ਟ੍ਰਾਇਲ ਪੈਰੇ ਜੋ ਲੀਕ ਹੋਏ ਨੇ, ਮੋਹਾਲੀ ਦਾ ਬਲਦੇਵ ਸਿੰਘ ਇੰਸਟ੍ਰਕਟਰ ਨੇ ਜੀ, ਉਹਨਾਂ ਦੀ ਆਵਾਜ਼ 'ਚ ਲੀਕ ਹੋਏ, ਜੋ ਕਿ ਪੇਪਰ ਦੇ ਵਿੱਚ ਹੀ ਉਹਨਾਂ ਦੀ ਡਿਊਟੀ ਸੀਗੀ ਜੀ। ਤੇ ਉਹਨਾਂ ਨੇ ਸਾਡੇ ਬਿਆਨ ਹੋਏ, ਸਾਡੇ ਨਾ ਤਾਂ ਇਹਨਾਂ ਨੇ ਬਿਆਨ ਦਿੱਤੇ ਜੀ, ਨਾ ਸਾਨੂੰ ਇਨਕੁਆਇਰੀ ਰਿਪੋਰਟ ਦਿੱਤੀ ਹੈ ਜੀ। ਇਸ ਤੋਂ ਬਾਅਦ ਅਸੀਂ ਵਿਜੀਲੈਂਸ ਬਿਊਰੋ ਵੀ ਜਾ ਕੇ ਆਏ ਹਾਂ ਜੀ। ਇਸ ਤੋਂ ਬਾਅਦ ਅਸੀਂ ਚੀਫ ਨੂੰ ਵੀ ਮਿਲ ਕੇ ਆਏ ਹਾਂ, ਕਿਉਂਕਿ ਵਿਜੀਲੈਂਸ ਜੋ ਬਿਊਰੋ ਅਸੀਂ ਜਾ ਕੇ ਸੀ ਪਹਿਲਾਂ, ਉਹ ਤਾਂ ਇਹਨਾਂ ਨੇ ਰੈਫਰ ਕਰਤੀ ਬੋਰਡ ਨੂੰ ਜੀ। ਇਸ ਤੋਂ ਬਾਅਦ ਜੋ ਅਸੀਂ ਐਪਲੀਕੇਸ਼ਨ ਦੇ ਕੇ ਆਏ, ਉਹਨੇ ਸਾਨੂੰ ਚੀਫ ਜੀ ਨੇ ਇਹੀ ਗੱਲ ਕਹੀ ਸੀ ਵੀ ਉਹ ਸਾਡੇ ਪੱਧਰ ਤੇ ਕੰਮ ਹੋਊਗਾ ਜੀ, ਜਿਹਦੇ ਹਜੇ ਤੱਕ ਵੀ ਜਾਣੀ ਕਿ ਵਿਜੀਲੈਂਸ ਆਪ ਖੁਦ ਇਨਕੁਆਇਰੀ ਕਰੇਗੀ ਜੀ ਉਸ ਦੀ।
ਸਾਡੇ ਪੱਧਰ ਤੇ
ਤੇ ਉਸ ਤੋਂ ਬਾਅਦ ਦੇਖੋ ਸਰ, ਅਸੀਂ RTI ਪਾਈਆਂ ਜੀ, ਮੈਂ ਆਪਣੇ ਬਿਆਨ ਲੈਣ ਵਾਸਤੇ, CCTV videos ਲੈਣ ਵਾਸਤੇ ਬਹੁਤ ਕੁਛ ਕਰਿਆ ਜੀ। DSP ਤੱਕ ਜਾ ਕੇ ਆਏ ਜੀ, SSP Mohali ਜਾ ਕੇ ਆਏ ਜੀ, ਉੱਥੇ ਵੀ ਬਿਆਨ ਹੋਏ ਨੇ ਜੀ, ਕੋਈ ਕਾਰਵਾਈ ਨਹੀਂ ਕੀਤੀ ਗਈ ਜੀ। ਹਾਂਜੀ, ਇੱਕ ਗੱਲ ਹੋਰ ਕਹਿਣਾ ਚਾਹੁੰਦੇ ਹਾਂ ਜੀ, ਅਸੀਂ ਨਿਊਜ਼ 80 ਨੂੰ ਤੇ ਪ੍ਰਾਈਮ TV ਵਾਲਿਆਂ ਨੂੰ ਤੇ ਗਲੋਬਲ ਵਾਲਿਆਂ ਨੂੰ ਪਹਿਲਾਂ ਨਿਊਜ਼ ਦਿੱਤੀ ਸੀ, ਜੋ ਕਿ ਰਿਕਾਰਡ ਕਰਕੇ ਲੈ ਕੇ ਗਏ ਨੇ। ਸਾਡੇ ਲਈ ਵੀਡੀਓ ਵੀ ਹੈਗੀ ਉਹਨਾਂ ਦੀ, ਉਹਨਾਂ ਨੇ ਸਾਡੀ ਕਿਤੇ ਕੋਈ ਖਬਰ ਨਹੀਂ ਲਾਈ ਹੈਗੀ ਜੀ। ਸਾਡੇ ਲਈ ਮੋਬਾਈਲ 'ਚ ਉਹਨਾਂ ਦੀ ਆਪਦੇ ਵੱਲੋਂ ਬਣਾਈਆਂ ਗਈਆਂ ਵੀਡੀਓ ਨੇ, ਜਿਨ੍ਹਾਂ ਵਿੱਚ ਨਿਊਜ਼ 18 ਵਾਲਾ ਜੀ, ਪ੍ਰਾਈਮ TV ਵਾਲਾ ਜੀ ਤੇ ਗਲੋਬਲ ਵਾਲੇ ਵੀ ਆਏ ਸੀਗੇ ਜੀ, ਜਿਨ੍ਹਾਂ ਨੇ ਸਾਡੀ ਕੋਈ ਖਬਰ ਨਹੀਂ ਲਾਈ ਜੀ। ਅੱਜ ਤੋਂ 3-4 ਮਹੀਨੇ ਪਹਿਲਾਂ ਇਹ ਜੋ ਖਬਰ ਸਾਡੀ ਲੈ ਗਏ ਸੀ ਨਿਊਜ਼ 18 ਵਾਲੇ ਨੇ ਜੀ, ਇਹ ਗਲੋਬਲ ਵਾਲੇ ਨੇ ਜੀ ਤੇ ਪ੍ਰਾਈਮ ਵਾਲੇ ਨੇ ਜੀ।
ਹਾਂਜੀ ਕੁਲਦੀਪ।
ਸਰ, ਜਿਵੇਂ ਕਿ ਜੀ ਨਕਲ ਹੋਈ ਸੀਗੀ ਜੀ, ਸਭ ਤੋਂ ਪਹਿਲਾਂ ਗੁਰਚਰਨ ਸਿੰਘ ਨੇ ਐਫੀਡੈਵਿਟ ਦਿੱਤੇ ਸੀਗੇ। ਉਸ ਤੋਂ ਬਾਅਦ ਜੀ ਮੈਂ ਆਪਣੇ ਨਾਂ 'ਤੇ ਐਫੀਡੈਵਿਟ ਬਣਵਾ ਕੇ ਫਿਰ ਦੇਣ ਗਿਆ ਜੀ।
ਇੱਕ ਮੈਂ ਦੱਸ ਦਿਆਂ ਇੱਥੇ ਸਾਰੇ ਦਰਸ਼ਕਾਂ ਨੂੰ, ਐਫੀਡੈਵਿਟ ਦਾ ਮਤਲਬ ਹੁੰਦਾ ਵੀ ਜਿਹੜੀ ਗੱਲ ਮੈਂ ਕਹਿ ਰਿਹਾ ਜੇ ਝੂਠੀ ਸਾਬਤ ਹੋ ਜੇ ਤੇ ਮੈਨੂੰ ਕੈਦ ਕਰ ਦਿਓ। ਐਫੀਡੈਵਿਟ ਦੀ ਇੰਨੀ ਇੰਪੋਰਟੈਂਸ ਹੁੰਦੀ ਆ। ਹਲਫੀਆ ਬਿਆਨ ਜਿਹੜਾ ਕੋਈ ਦੇ ਦੇ ਦਸਤਖਤ ਕਰਕੇ, ਉਹਦਾ ਮਤਲਬ ਹੈ ਜੋ ਮੈਂ ਕਹਿ ਰਿਹਾ ਇਹ ਸੱਚ ਆ, ਜੇ ਝੂਠਾ ਕੋਈ ਸਾਬਤ ਕਰ ਦੇ ਤਾਂ ਮੈਨੂੰ ਜੇਲ੍ਹ ਭੇਜ ਦਿਓ। ਔਰ ਝੂਠਾ ਐਫੀਡੈਵਿਟ ਫਾਈਲ ਕਰਨ ਤੇ ਲੋਕਾਂ ਨੂੰ ਜੇਲ੍ਹ ਹੋਈ ਆ, ਉਦਾਹਰਨਾਂ ਹੈਗੀਆਂ। That is the law of the country ਜੀ।
ਫਿਰ ਸਰ, ਜਦੋਂ ਅਸੀਂ ਐਫੀਡੈਵਿਟ ਦੇਣ ਗਏ, ਉੱਥੇ ਸਾਨੂੰ ਗੁਰਮੇਲ ਸਿੰਘ ਜੀ ਮਿਲੇ। ਉਹਨਾਂ ਨੂੰ ਅਸੀਂ ਐਫੀਡੈਵਿਟ ਦੇਣੇ ਚਾਹੇ, ਉਹਨਾਂ ਨੇ ਫੜੇ ਨਹੀਂ ਗਏ ਜੀ ਅਤੇ ਨਾ ਹੀ ਸਾਨੂੰ ਕੋਈ ਰਿਸੀਵਿੰਗ ਦਿੱਤੀ ਹੈ। ਫਿਰ ਸਰ, ਗੁਰਮੇਲ ਸਿੰਘ ਜੀ, ਚੇਅਰਮੈਨ ਦਾ PA।
ਨਹੀਂ, ਕਿਹਨੂੰ ਕਿਹੜਾ ਮਿਲਿਆ ਉੱਥੇ ਤੁਹਾਨੂੰ? ਗੁਰਮੇਲ ਸਿੰਘ ਮਿਲਿਆ ਉਹ ਉੱਥੇ ਦਾ।
ਹਾਂਜੀ ਸਰ, ਉਹ
ਅੱਛਾ, ਉਹ ਜਿਹੜਾ ਚੇਅਰਮੈਨ ਦਾ ਹੈਗਾ ਪੀਏ।
ਹਾਂਜੀ ਸਰ।
ਹਾਂ ਹਾਂ,
ਉਦੋਂ ਬਾਅਦ ਸਰ ਅਸੀਂ ਜੋ ਵੀਡੀਓ ਵਗੈਰਾ ਆਪਣਾ ਬਣਾ ਰਹੇ ਸੀਗੇ, ਉਹਦੇ ਵਿੱਚ ਖੁਦ ਕਹਿ ਰਿਹਾ ਕਿ ਕੈਮਰੇ ਕੂਮਰੇ ਤਾਂ ਨਹੀਂ ਲੱਗੇਗੇ, ਠੀਕ ਹੈ ਜੀ। ਜੋ ਨਕਲ ਹੋਈ ਹੈਗੀ, ਉਹਨਾਂ ਨੇ ਖੁਦ ਮੰਨਿਆ ਗਾ।
ਵੀ ਬੱਚਿਆਂ ਨੇ ਉੱਠ ਉੱਠ ਕੇ ਕੀਤਾ, ਆਪਦੀਆਂ ਸ਼ਾਰਟ ਹੈਂਡ ਦੀਆਂ ਸੀਟਾਂ ਰੱਖ ਕੇ, ਠੀਕ ਹੈ ਜੀ, ਦੇਖ ਦੇਖ ਕੇ ਪੰਜਾਬੀ ਲਿਖੀ।
ਮੰਨ ਲਿਆ ਕਿ ਉਹ ਕੰਟਰੋਲ ਹੈ ਨਹੀਂ ਸੀ ਕਿਸੇ ਬੰਦੇ ਦਾ, ਸੁਪਰਵਾਈਜ਼ਰੀ ਕੰਟਰੋਲ ਹੈ ਨਹੀਂ ਸੀ। ਉਹ ਕਹਿੰਦੇ ਵੀ ਜਦੋਂ ਖੁੱਲੀ ਛੁੱਟੀ ਆ, ਨਕਲ ਨੁਕਲ ਮਾਰੋ ਤੇ ਦੇਖੀ ਜਾਊਗੀ। ਹਾਂਜੀ, ਅਗਲਾ ਦੱਸੋ ਸਤਿਗੁਰੂ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਸਰ, ਅਸੀਂ ਬਹੁਤ ਆਰਟੀਆਈ ਪਾਈਆਂ ਜੀ, ਫਸਟ ਅਪੀਲ, ਸੈਕਿੰਡ ਅਪੀਲ, ਪਰ ਕੋਈ ਜਵਾਬ ਨਹੀਂ ਦਿੱਤਾ ਜੀ। ਹੁਣ ਤੱਕ ਕੋਈ ਜਵਾਬ ਨਹੀਂ।
ਖੈਰ ਆ ਕੇ ਮੈਂ ਗੱਲ ਤੁਹਾਡੀ। ਸਤਿਗੁਰੂ ਕਹਿੰਦਾ ਵੀ ਅਸੀਂ ਆਰਟੀਆਈਆਂ ਪਾ ਕੇ ਮੰਗ ਕੀਤੀ ਕਿ ਸਾਨੂੰ ਸੀਸੀਟੀਵੀ ਫੁਟੇਜ ਦੇ ਦਿਓ ਐਗਜ਼ਾਮੀਨੇਸ਼ਨ ਹਾਲ ਦੀ, ਸਾਨੂੰ ਤੁਸੀਂ ਆਹ ਸਾਡੇ ਜਿਹੜੇ ਬਿਆਨ ਦਰਜ ਹੋਏ ਆ ਉਹ ਦੇ ਦਿਓ, ਇਨਕੁਆਇਰੀ ਤੁਸੀਂ ਕਰਾਈ ਹੈ ਕਿਸੇ ਜੱਜ ਬਾਂਸਲ ਤੋਂ, ਉਹਦੀ ਰਿਪੋਰਟ ਬਣਾ ਦਿਓ। ਤੇ ਕ੍ਰਿਸ਼ਨ ਕੁਮਾਰ ਚੇਅਰਮੈਨ ਕਹਿੰਦਾ ਨਥਿੰਗ ਡੂਇੰਗ, ਇਹ ਤਾਂ ਸਾਡਾ ਇੰਟਰਨਲ ਕੰਮ ਆ। ਤੇਰਾ ਇੰਟਰਨਲ ਕੰਮ ਕੀ ਆ ਭਾਈ ਚੇਅਰਮੈਨ ਸਾਹਿਬ? ਸ਼ਿਕਾਇਤਾਂ ਬਹੁਤ ਆਉਂਦੀਆਂ ਚੇਅਰਮੈਨ ਸਾਹਿਬ ਤੁਹਾਡੀਆਂ। ਹਜੇ ਮੈਂ ਹੋਰ ਗੱਲਾਂ ਨਹੀਂ ਕਰਨੀਆਂ ਚਾਹੁੰਦਾ, ਹਜੇ ਤੁਹਾਡਾ ਜਿਹੜਾ ਹੈਗਾ ਐਸਐਸ ਬੋਰਡ ਤੇ ਹੀ ਹੈ, ਤੇ ਫਿਰ ਕਿਸੇ ਦਿਨ ਮੈਂ ਆਉਣਾ ਐਜੂਕੇਸ਼ਨ ਬੋਰਡ ਤੇ ਵੀ। ਤੁਸੀਂ ਸੁਧਰ ਜਾਓ। ਮੈਂ ਕਹਿਣਾ ਇਹ ਬੱਚਿਆਂ ਦਾ ਨੁਕਸਾਨ ਤੁਸੀਂ ਕਰ ਰਹੇ ਹੋ, ਇਹਨਾਂ ਜ਼ਿਆਦਤੀ ਕਰ ਰਹੇ ਹੋ, ਔਰ ਇਹਦੇ ਵਾਸਤੇ ਖਮਿਆਜ਼ਾ ਆ ਤੁਸੀਂ ਭੁਗਤ ਰਹੇ ਹੋ। ਤੁਹਾਡੇ ਬਾਰੇ ਵੀਡੀਓ ਬਣ ਰਹੀ ਆ ਔਰ ਤੁਸੀਂ ਪੰਜਾਬ ਸਰਕਾਰ ਨੂੰ ਗੁੰਮਰਾਹ ਕਰ ਰਹੇ ਹੋ। ਮੈਂ ਅੱਗੇ ਇਹ ਵੀ ਕਹਿ ਦਿੰਦਾ, ਪਿਛਲੀ ਵਾਰੀ ਮੈਂ ਸੋਚਦਾ ਸੀ ਥੱਲੇ ਥੱਲੇ bhagwant mann ਚੁੱਪ ਕਰੀ ਬੈਠਾ ਮੁੱਖ ਮੰਤਰੀ, ਪਿਛਲੀ ਵੀਡੀਓ ਵਿੱਚ ਚਲਾਈ, ਉਹਨੂੰ ਸਾਰਾ ਕੁਝ ਪਤਾ, ਉਹਨੇ ਕੋਈ ਕਾਰਵਾਈ ਨਹੀਂ ਕੀਤੀ। ਤੇ ਫਿਰ ਕੀ ਸਮਝੀਏ? ਪਿਛਲੀ ਵੀਡੀਓ ਦੱਸਿਆ ਸੀ ਕਿਵੇਂ 40 ਪਹਿਲੇ ਬੱਚਿਆਂ ਚੋਂ ਜਨਰਲ ਕੈਟੇਗਰੀ ਦੇ ਜਿਹੜੇ ਜੇਈ ਸਿਵਲ, ਉਹਨਾਂ ਚੋਂ 25 ਸੀਟਾਂ ਹਰਿਆਣੇ ਨੂੰ, ਔਰ ਪਹਿਲੇ 10 ਜਿਹੜੇ ਮੈਰਿਟ ਲਿਸਟ 'ਚ ਹੈ ਉਹ ਚੋਂ 9 ਬੱਚੇ ਹਰਿਆਣੇ ਦੇ, ਇੱਕ ਬੱਚਾ ਪੰਜਾਬ ਦਾ ਤੇ 2 ਬੱਚੇ ਜ਼ੀਰੋ ਜਿਨ੍ਹਾਂ ਦਾ ਆਂਡਾ ਆਇਆ 10ਵੀਂ 'ਚ, ਉਹਨਾਂ ਦੇ ਲਿਖਿਆ ਐਪਲੀਕੇਸ਼ਨ 'ਚ ਲਵੀਸ਼ ਕੁਮਾਰ ਤੇ ਪ੍ਰਦੀਪ, ਆਂਡੇ ਵਾਲੇ। ਲਵੀਸ਼ 5ਵੇਂ ਨੰਬਰ ਤੇ, ਪ੍ਰਦੀਪ 24ਵੇਂ ਨੰਬਰ ਤੇ ਸਿਲੈਕਟ ਹੋ ਗਿਆ। ਇਹਦਾ ਕੋਈ ਹੈ ਜਵਾਬ ਤੁਹਾਡੇ ਕੋਲ? ਸਬਆਰਡੀਨੇਟ ਸਰਵਿਸ ਸਿਲੈਕਸ਼ਨ ਬੋਰਡ ਦੇ ਕੋਲ ਦਾ ਕੋਈ ਜਵਾਬ ਹੈ? ਤੁਸੀਂ ਅੱਖਾਂ ਮੀਟ ਕੇ ਕੰਨ 'ਚ ਰੂੰ ਪਾ ਕੇ ਬੈਠੇ ਹੋ, ਆਈਏਐਸ ਅਫਸਰ ਤੁਸੀਂ ਬਣ ਗਏ, ਤੁਸੀਂ ਧੱਕਾ ਕਰਨਾ ਲੋਕਾਂ ਨਾਲ। And we would not let it happen. ਬਿਨਾਂ ਤੁਹਾਨੂੰ ਚੈਲੰਜ ਕੀਤੇ ਅਸੀਂ ਹੋਣ ਨਹੀਂ ਦਿਆਂਗੇ, ਅਸੀਂ ਰੌਲਾ ਪਾਵਾਂਗੇ। ਸਾਡੇ ਕੋਲ ਇੱਕੋ ਚੀਜ਼ ਆ, we are watch dogs of the society. Watch ਦਾ ਮਤਲਬ ਚੌਕੀ, ਧਿਆਨ ਰੱਖਣਾ। ਡੌਗ is dog, ਕੁੱਤਾ ਭੌਂਕਦਾ ਹੁੰਦਾ ਤੇ ਅਸੀਂ ਤਾਂ ਬਹੁਤ ਭੌਂਕਣਾ, ਤੇ ਜਿਹੜਾ ਵਾਹ ਚੱਲੂ ਵੱਢਾਂਗੇ ਵੀ। ਯਾਨੀ ਕਿ ਸਿੰਬੋਲਿਕਲੀ ਮੈਂ ਕਹਿ ਰਿਹਾ ਸਾਰਿਆਂ ਨੂੰ, ਅਸੀਂ ਭੌਂਕਾਂਗੇ ਔਰ ਇਸ ਕਿਸਮ ਦਾ ਭੌਂਕਾਂਗੇ ਤੁਹਾਨੂੰ ਲੱਗੇ ਕਿ ਵੱਢੇ ਗਏ ਹੋ ਤੁਸੀਂ।
ਨਹੀਂ ਸੁਧਰੋਗੇ, ਕਰਾਂਗੇ। ਆਹ ਲੋਕ ਖੜੇ ਆ, ਸਾਨੂੰ ਹਮਦਰਦੀ ਇਹਨਾਂ ਨਾਲ। ਤੁਸੀਂ ਵੇਖੋ, ਆਹ ਬੱਚਿਆਂ ਨੂੰ ਵੇਖੋ, ਤਰਸ ਕਰੋ ਇਹਨਾਂ ਤੇ, ਤਰਸ ਕਰੋ। ਪੜ੍ਹੇ ਆ ਬੀਏ ਬੀਏ, ਮਾਂ ਬਾਪ ਨੇ ਭੇਜਿਆ ਕਾਲਜਾਂ 'ਚ, ਇਹਨਾਂ ਤੇ ਪੈਸੇ ਲਾਏ ਆ, ਇਹਨਾਂ ਤੇ ਉਮੀਦਾਂ, ਤੇ ਜਦੋਂ ਇੱਕ ਨੌਕਰੀ ਨਿਕਲਦੀ ਆ, ਤੁਸੀਂ ਠੱਗਾਂ ਨੇ ਮਾਰ ਕੇ ਠੱਗੀ ਤੇ ਫਿਰ ਦੇ ਦਿੰਦੇ ਹੋ ਆਪਣੇ ਚਹੇਤਿਆਂ ਨੂੰ। This is not done, this is not done. ਔਰ ਮੈਂ ਤੁਹਾਨੂੰ ਦੱਸਦਾ ਦਰਸ਼ਕੋ, ਮੈਂ ਸਾਰੀ ਸਮੱਸਿਆ ਚੇਅਰਮੈਨ ਐਸਐਸ ਬੋਰਡ Krishan Kumar ji ਨੂੰ ਭੇਜੀ। ਵੀਡੀਓ ਐਡੀਟਰ ਨੂੰ ਕਹਿੰਦਾ ਸਕਰੀਨਸ਼ਾਟ ਇਸ ਮੈਸੇਜ ਦਾ ਦਿਖਾਤਾ ਜਾਏ। ਉਹਨਾਂ ਨੂੰ 9 ਸਵਾਲ ਭੇਜੇ ਜਿਹੜੇ ਪੰਜਾਬੀ ਚ ਲਿਖ ਕੇ ਦਿੱਤੇ ਗੁਰਪ੍ਰੀਤ ਨੇ, ਔਰ ਟੈਲੀਫੋਨ ਨੰਬਰ ਵੀ ਦਿੱਤਾ ਜਿੱਥੋਂ ਪੇਪਰ ਲੀਕ ਹੋਇਆ। ਹੁਣ ਤੱਕ ਜਵਾਬ ਨਹੀਂ ਦਿੱਤਾ ਚੇਅਰਮੈਨ ਨੇ। ਤੇ ਮੈਂ ਹੁਣ ਕਰਾਂ ਕੀ? bhagwant mann ਨੂੰ ਵੀ ਇਹ ਵੀਡੀਓ ਭੇਜੂੰਗਾ, ਜੇ ਸੁਣੂਗਾ, ਕੰਮ ਕਰੂਗਾ ਤੇ ਚੰਗਾ ਰਹੂਗਾ, ਚੰਗਾ ਰਹੂਗਾ। ਜੇ ਨਹੀਂ ਕਰੂਗਾ, ਜਨਤਾ ਦੀ ਜਨਾਰਦਨ ਦੀ ਆਵਾਜ਼ ਨਹੀਂ ਸੁਣੂਗਾ, ਤੇ bhagwant mann ਨੂੰ ਵੀ ਫਿਰ ਭੁਗਤਾਨ ਕਰਨਾ ਪਊਗਾ। ਗੱਲਾਂ ਗੱਲਾਂ ਨਾਲ ਫਿਰ ਜਿਹੜੀ ਹੈ ਉਹ ਨਹੀਂ ਗੱਲ ਬਣਦੀ, ਗੱਲਾਂ ਦੇ ਕੜਾਹ ਨਾਲ ਗੱਲ ਨਹੀਂ ਬਣਦੀ, ਗੱਲਾਂ ਦੇ ਕੜਾਹ ਨਾਲ ਸਮੱਸਿਆਵਾਂ ਹੱਲ ਨਹੀਂ ਹੁੰਦੀਆਂ ਮਾਨ ਸਾਹਿਬ। ਔਰ ਇਹਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਮੇਰੇ ਸਾਰੇ ਨਿੱਕੇ ਬੱਚੇ ਆ, ਐਂਡ ਮੈਂ ਮਹਿਸੂਸ ਕਰਦਾ ਜ਼ਿਆਦਤੀ ਹੋਈ ਹੈ ਔਰ ਤੁਹਾਨੂੰ ਇਹਦੇ ਲਈ ਐਕਸ਼ਨ ਲੈਣਾ ਚਾਹੀਦਾ, ਐਕਸ਼ਨ ਲੈਣਾ ਚਾਹੀਦਾ। ਆਈਏਐਸ ਅਫਸਰ ਬਣੇ ਬੈਠੇ ਹੋ, ਆਈਪੀਐਸ ਬਣੇ ਬੈਠੇ ਹੋ, ਇਹਨਾਂ ਦੀ ਸੁਣੋ ਫਰਿਆਦ, ਕੀ ਕਹਿੰਦੇ ਆ, ਸਬੂਤ ਚੱਕੀ ਫਿਰਦੇ ਆ। ਤੁਹਾਨੂੰ ਕੁਝ ਦਿਖਾਤੇ ਸ਼ੁਰੂ ਚ ਵੀਡੀਓ 'ਚ, ਤੇ ਹਜੇ ਵੀ ਤੁਹਾਡੀਆਂ ਅੱਖਾਂ ਨਹੀਂ ਖੁੱਲਦੀਆਂ ਤਾਂ ਫਿਰ ਬਸ ਕੀ ਕਹਿ ਸਕਦਾ। ਸੋ ਇਸ ਵੀਡੀਓ ਦਾ ਮੇਰਾ ਖਿਆਲ ਹੈ ਇੱਥੇ ਸਾਰਾ ਜਿਹੜਾ ਟੌਪਿਕ ਸੀ ਉਹ ਖਤਮ ਹੋ ਗਿਆ ਤੇ ਤੁਹਾਨੂੰ ਇੱਕ ਸਮੱਸਿਆ ਪ੍ਰੈਜ਼ੈਂਟ ਕਰਤੀ ਆ। ਇਹ ਐਸਐਸ ਬੋਰਡ ਦੀ ਅਸੀਂ ਦੂਜੀ ਵੀਡੀਓ ਬਣਾਈ ਆ ਤੇ ਬਾਕੀ ਜਿਹੜੀਆਂ ਸਿਲੈਕਸ਼ਨ ਪ੍ਰੋਸੈਸਸ ਹੈਗੇ ਆ ਉਹਦੇ ਬਾਰੇ ਜਿਉਂ-ਜਿਉਂ ਜਾਣਕਾਰੀ ਆਊਗੀ ਤੇ ਅਸੀਂ ਪਰਦੇ ਫਾਸ਼ ਕਰਦੇ ਜਾਵਾਂਗੇ, ਕਿਉਂਕਿ ਸਾਨੂੰ ਇਹ ਗੁਰੂ ਮਹਾਰਾਜ ਨੇ ਡਿਊਟੀ ਲਾਈ ਆ ਕਿ ਉਹ ਲੋਕਾਂ ਦੇ ਵਿਰੁੱਧ ਆਵਾਜ਼ ਉਠਾਓ ਜਿਹੜੇ ਠੱਗੀਆਂ ਮਾਰਦੇ ਆ। ਗੁਰੂ ਮਹਾਰਾਜ ਨੇ ਕਿਹਾ ਮਜ਼ਲੂਮ ਵਿਕਟਮ ਦੇ ਨਾਲ ਖੜੇ ਹੋ ਜਾਓ, ਔਰ ਖੜਾਂਗੇ। ਮੈਨੂੰ ਰਜਿੰਦਰ ਸਿੰਘ ਤੱਗੜ ਨੂੰ ਆਗਿਆ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।